ਤੁਹਾਡਾ ਮੇਰੇ punjabi library channel 'ਤੇ ਸਵਾਗਤ ਕੀਤਾ ਜਾਂਦਾ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਮੈਂ ਤੁਹਾਡੇ ਨਾਲ ਪੰਜਾਬੀ ਸੱਭਿਆਚਾਰ ਦੇ ਵਿਆਹ ਦੀਆਂ ਰਸਮਾਂ ਦੌਰਾਨ ਕੀਤੇ ਜਾਂਦੇ 16 ਸ਼ਿੰਗਾਰ ਦੀ ਜਾਣਕਾਰੀ ਸਾਂਝੀ ਕਰ ਰਹੀ ਹਾਂ। ਸੋ ਅੱਜ ਮੈਂ ਤੁਹਾਡੇ ਨਾਲ ਸੁਰਮੇ ਦੀ ਜਾਣਕਾਰੀ ਸਾਂਝੀ ਕਰਾਂਗੀ। ਸੁਰਮਾ ਇੱਕ ਅਜਿਹਾ ਖਣਿਜੀ ਪੱਥਰ ਹੈ ਜਿਸ ਨੂੰ ਬਰੀਕ ਪੀਸ ਕੇ ਤੇ ਸਲਾਈ ਭਾਵ ਸੁਰਮਚੂ ਨਾਲ ਚੰਬੋੜ ਕੇ ਅੱਖਾਂ ਦੀਆਂ ਗਿੰਨੀਆਂ ਅਤੇ ਕਨੱਖੀਆਂ 'ਤੇ ਸਲੀਕੇ ਨਾਲ ਪਾਇਆ ਜਾਂਦਾ ਹੈ। ਸੁਰਮੇ ਨੂੰ ਸੰਭਾਲਣ ਲਈ ਸੁਰਮੇਦਾਨੀ ਨੂੰ ਅਜਿਹੇ ਢੰਗ ਨਾਲ ਬਣਾਇਆ ਜਾਂਦਾ ਹੈ ਕਿ ਸੁਰਮਚੂ ਸੁਰਮੇ ਵਿੱਚ ਡੁੱਬਿਆ ਰਹੇ ਅਤੇ ਸੁਰਮੇਦਾਨੀ ਦਾ ਸੁਰਾਖ ਭਾਵ ਮੂੰਹ ਵੀ ਬੰਦ ਹੋ ਜਾਵੇ। ਇਹ ਮੂੰਹ ਅਕਸਰ ਚੂੜੀਦਾਰ ਵਿਧੀ ਨਾਲ ਬੰਦ ਕੀਤਾ ਜਾਂਦਾ ਹੈ ਅਤੇ ਖੋਲ੍ਹਿਆ ਜਾਂਦਾ ਹੈ ਤਾਂ ਕਿ ਸਲਾਈ ਭਾਵ ਸੁਰਮਚੂ ਬਾਹਰ ਕੱਢਣ 'ਤੇ ਪਿੱਠਾ ਹੋਇਆ ਸੁਰਮਾ ਇਸਤਰੀ ਜਾਂ ਪੁਰਸ਼ ਦੋਵੇਂ ਇਸਤੇਮਾਲ ਕਰ ਸਕਣ। ਅੱਖਾਂ ਦੀ ਔਸ਼ਧੀ ਵਜੋਂ ਵੀ ਕਈ ਪ੍ਰਕਾਰ ਦੇ ਸੁਰਮੇ ਮਿਲਦੇ ਹਨ, ਪਰ ਪੰਜਾਬੀ ਸੱਭਿਆਚਾਰਕ ਪਹਿਰਾਵੇ ਅਤੇ ਸ਼ਿੰਗਾਰ ਨਾਲ ਸੰਬੰਧਿਤ ਸੁਰਮਾ ਖਣਿਜੀ ਪਦਾਰਥ ਨੂੰ ਪੀਸ ਕੇ ਹੀ ਬਣਾਇਆ ਜਾਂਦਾ ਹੈ, ਜਿਸ ਨੂੰ ਸਿਲਾਈ ਦੀ ਵਿਧੀ ਦੁਆਰਾ ਅੱਖਾਂ ਦੀਆਂ ਗਿੰਨੀਆਂ 'ਤੇ ਪਾਇਆ ਜਾਂਦਾ ਹੈ, ਜੋ ਕਿ ਅੱਖਾਂ ਦੀ ਸੁੰਦਰਤਾ ਵਿੱਚ ਵਾਧਾ ਕਰਨ ਵਾਲਾ ਮੰਨਿਆ ਜਾਂਦਾ ਹੈ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਧੰਨਵਾਦ।